Hello students, this is Gurpreet, welcome to my YouTube channel D Studies. ਅੱਜ ਦਾ ਜੋ ਆਪਣਾ ਵੀਡੀਓ ਰਹਿਣ ਵਾਲਾ ਹੈ, ਬਹੁਤ ਹੀ ਇੰਪੋਰਟੈਂਟ ਰਹਿਣ ਵਾਲਾ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਜੋ ਕਿ ਸਕੂਲਾਂ ਦੇ ਸਮੇਂ ਦੇ ਵਿੱਚ ਬਦਲਾਅ ਹੋਇਆਗਾ, ਉਸ ਦੇ ਰਿਗਾਰਡਿੰਗ। ਤਾਂ ਸਭ ਤੋਂ ਪਹਿਲਾਂ ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰ ਦਿਓ। ਹਾਂਜੀ, ਤਾਂ ਇਸ ਦੇ ਨਾਲ ਹੀ ਕਰਦੇ ਹਾਂ ਅੱਜ ਦੀ ਵੀਡੀਓ ਨੂੰ ਸ਼ੁਰੂ। ਤਾਂ ਦੇਖੋ, ਜੋ ਕਿ ਅਠਾਰਾਂ ਜਨਵਰੀ ਤੱਕ ਸਕੂਲਾਂ ਦੇ ਸਮੇਂ ਵਿੱਚ ਬਦਲਾਵ ਸੰਬੰਧੀ ਜੋ ਕਿ ਹੁਕਮ ਜਾਰੀ ਹੋਏ ਹੈਗੇ, ਉਸ ਦੇ ਬਾਰੇ ਅੱਜ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਆਪਣੀ ਅੱਜ ਦੀ ਵੀਡੀਓ ਦੇ ਵਿੱਚ। ਠੰਡੇ ਮੌਸਮ ਦੇ ਮੱਦੇਨਜ਼ਰ ਚੰਡੀਗੜ੍ਹ ਦੇ ਸਕੂਲਾਂ ਦਾ ਸਮਾਂ ਬਦਲਿਆ। ਠੀਕ ਹੈ ਜੀ। ਦੇਖੋ, ਚੰਡੀਗੜ੍ਹ ਪ੍ਰਸ਼ਾਸਨ ਨੇ ਠੰਡੇ ਮੌਸਮ ਅਤੇ ਘੱਟ ਦਿੱਖ ਦੇ ਮੱਦੇਨਜ਼ਰ ਸ਼ਹਿਰਾਂ ਦੇ ਸਾਰੇ ਸਰਕਾਰੀ ਸਹਾਇਤਾ ਪ੍ਰਾਪਤ ਤੇ ਪ੍ਰਾਈਵੇਟ ਸਕੂਲਾਂ ਦਾ ਸਮਾਂ ਬਦਲ ਦਿੱਤਾ ਹੈ। ਇਹ ਨਿਰਦੇਸ਼ ਤੇਰਾਂ ਜਨਵਰੀ ਤੋਂ ਅਠਾਰਾਂ ਜਨਵਰੀ ਤੱਕ ਲਾਗੂ ਹੋਵੇਗਾ। ਠੀਕ ਹੈ ਜੀ, ਤੇਰਾਂ ਜਨਵਰੀ ਤੋਂ ਅਠਾਰਾਂ ਜਨਵਰੀ ਤੱਕ ਜੋ ਕਿ ਸਕੂਲਾਂ ਦਾ ਸਮਾਂ ਬਦਲਿਆ ਜਾਊਗਾ। ਹਾਂਜੀ, ਦੇਖੋ, ਇੱਕ ਆਰਡਰ ਲੈਟਰ ਵੀ ਜਾਰੀ ਹੋਇਆਗਾ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੁਆਰਾ, ਜਿਸ ਵਿੱਚ ਦੋ ਜੋ ਕਿ ਸ਼ਿਫਟਾਂ ਦੇ ਅਕੋਰਡਿੰਗ ਦੱਸਿਆ ਗਿਆ ਹੈ ਸਕੂਲਾਂ ਦੀ ਟਾਈਮਿੰਗ ਦੇ ਬਾਰੇ। ਇਹ ਤੁਸੀਂ ਦੇਖ ਸਕਦੇ ਹੋ ਇੱਥੋਂ। ਦੇਖੋ, ਸਰਕਾਰੀ ਸਕੂਲਾਂ ਦੀ ਜੋ ਟਾਈਮਿੰਗ ਆ, ਸਿੰਗਲ ਸ਼ਿਫਟ ਸਕੂਲ ਸਟਾਫ ਲਈ ਸਵੇਰੇ ਅੱਠ ਪੰਤਾਲੀ ਵਜੇ ਤੋਂ ਦੁਪਹਿਰ ਦੋ ਪੰਤਾਲੀ ਵਜੇ ਤੱਕ ਹੋਵੇਗੀ। ਠੀਕ ਹੈ ਜੀ। ਵਿਦਿਆਰਥੀਆਂ ਲਈ ਸਵੇਰੇ ਸਾਢੇ ਨੌ ਵਜੇ ਤੋਂ ਦੁਪਹਿਰ ਢਾਈ ਵਜੇ ਤੱਕ ਦੀ ਜੋ ਟਾਈਮਿੰਗ ਹੋਵੇਗੀ ਸਕੂਲ ਦੀ। ਅੱਗੇ ਡਬਲ ਸ਼ਿਫਟ ਦੇਖੋ, ਛੇਵੀਂ ਤੋਂ ਬਾਰ੍ਹਵੀਂ ਜਮਾਤ ਲਈ ਸਟਾਫ ਲਈ ਸਵੇਰੇ ਅੱਠ ਪੰਤਾਲੀ ਵਜੇ ਤੋਂ ਦੁਪਹਿਰ ਦੋ ਪੰਤਾਲੀ ਵਜੇ ਤੱਕ, ਵਿਦਿਆਰਥੀਆਂ ਲਈ ਸਵੇਰੇ ਸਾਢੇ ਨੌ ਵਜੇ ਤੋਂ ਦੁਪਹਿਰ ਢਾਈ ਵਜੇ ਤੱਕ ਜੋ ਕਿ ਟਾਈਮਿੰਗ ਹੋਵੇਗੀ। ਪਹਿਲੀ ਤੋਂ ਪੰਜਵੀਂ ਜਮਾਤ ਲਈ ਸਟਾਫ ਲਈ ਸਵੇਰੇ ਦਸ ਵਜੇ ਤੋਂ ਦੁਪਹਿਰ ਚਾਰ ਵਜੇ ਤੱਕ ਅਤੇ ਵਿਦਿਆਰਥੀਆਂ ਲਈ ਦੁਪਹਿਰ ਸਾਢੇ ਬਾਰਾਂ ਵਜੇ ਤੋਂ ਦੁਪਹਿਰ ਸਾਢੇ ਤਿੰਨ ਵਜੇ ਤੱਕ ਦੀ ਜੋ ਟਾਈਮਿੰਗ ਰਹਿਣ ਵਾਲੀ ਹੈ। ਠੀਕ ਹੈ ਜੀ। ਨੈਕਸਟ ਦੇਖੋ, ਪ੍ਰਾਈਵੇਟ ਸਕੂਲਾਂ ਦੀ ਜੋ ਟਾਈਮਿੰਗ ਹੈਗੀ, ਪ੍ਰਾਈਵੇਟ ਸਕੂਲ ਸਵੇਰੇ ਸਾਢੇ ਨੌ ਵਜੇ ਤੋਂ ਪਹਿਲਾਂ ਨਹੀਂ ਖੁੱਲ੍ਹਣਗੇ। ਠੀਕ ਹੈ ਜੀ। ਤਾਂ ਪ੍ਰਾਈਵੇਟ ਸਕੂਲਾਂ ਦੀ ਜੋ ਟਾਈਮਿੰਗ ਆ, ਉਸ ਨੂੰ ਵੀ ਚੇਂਜ ਕੀਤਾ ਗਿਆ ਹੈ। ਤਾਂ ਇਹ ਸੀਗਾ ਆਪਣਾ ਰਿਗਾਰਡਿੰਗ ਟਾਈਮਿੰਗ ਸਕੂਲਾਂ ਦੀ ਵੀਡੀਓ। ਤਾਂ ਮਿਲਦੇ ਆ ਨੈਕਸਟ ਵੀਡੀਓ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਤਦ ਤੱਕ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਕਰ ਦਿਓ। ਇਸ ਦੇ ਨਾਲ ਹੀ stay blessed, keep smiling and keep growing. Thank you.